ਹੁਣ ਕਿਤੇ ਨਾ ਕਿਤੇ ਜਿਹੜਾ ਸੈਰ ਸਪਾਟਾ ਜਾਂ ਆਪਾਂ ਸਿੱਧਾ ਸਿੱਧਾ ਕਹਿ ਲਈਏ ਕਿ ਟੂਰਿਜ਼ਮ ਜਿਹੜਾ ਜਿਹਦੇ ਕਰਕੇ ਰੈਵਨਿਊ ਆਉਂਦਾ ਹੈਗਾ ਸਰਕਾਰਾਂ ਨੂੰ, ਜਿੱਥੇ ਲੋਕ ਘੁੰਮਣ ਫਿਰਨ ਦੇ ਲਈ ਜਾਂਦੇ ਨੇ, ਉਹ ਵੀ ਬੁਰੇ ਤਰੀਕੇ ਦੇ ਨਾਲ ਪ੍ਰਭਾਵਿਤ ਹੋ ਰਿਹਾ ਜੀ।
ਤੁਸੀਂ ਦੇਖਿਆ ਹੋਣਾ ਕਿ ਹੁਣ ਕਾਫੀ ਲੋਕ ਜਿਹੜੇ ਆ ਉਹ ਜਿਹੜੇ ਬਾਹਰੋਂ ਆਉਂਦੇ ਸੀ, ਚਾਹੇ ਇੰਡੀਆ ਤੋਂ ਆਉਂਦੇ ਸੀ, ਚਾਈਨਾ ਤੋਂ ਆਉਂਦੇ ਸੀ, ਯੂਰਪ ਤੋਂ ਆਉਂਦੇ ਸੀਗੇ, ਉਹ ਬਹੁਤ ਘੱਟ ਆਏ ਆ। ਖਬਰਾਂ ਦੀ ਜੇ ਆਪਾਂ ਗੱਲ ਕਰੀਏ ਤਾਂ Trump ਦੀਆਂ ਵੀਜ਼ਾ ਨੀਤੀਆਂ ਕਾਰਨ ਅਮਰੀਕਾ ਦੇ ਅਰਥਚਾਰੇ ਨੂੰ ਮੌਜੂਦਾ ਵਰ੍ਹੇ ਦੌਰਾਨ ਤਕਰੀਬਨ ਛੇ ਅਰਬ ਡਾਲਰ ਦਾ ਨੁਕਸਾਨ ਹੋਣ ਦੇ ਆਸਾਰ ਹਨ। ਕੈਨੇਡਾ ਵਾਲਿਆਂ ਨੇ ਪਹਿਲਾਂ ਹੀ ਅਮਰੀਕਾ ਤੋਂ ਵਾਸਾ ਜਿਹੜਾ ਪਾਸਾ ਵੱਟ ਲਿਆ ਅਤੇ U S A travel association the report ਕਹਿੰਦੀ ਹੈ ਕਿ ਕੌਮਾਂਤਰੀ ਆਵਾਜਾਈ ਘਟਣ ਕਰਕੇ ਸੈਲਾਨੀਆਂ ਵੱਲੋਂ ਖਰਚ ਕੀਤੀ ਜਾਣ ਵਾਲੀ ਰਕਮ ਵਿੱਚ ਤਿੰਨ ਪੁਆਇੰਟ ਦੋ ਫੀਸਦੀ ਕਮੀ ਆ ਸਕਦੀ ਹੈ। ਅਕਤੂਬਰ ਦੇ ਅੰਕੜਿਆਂ ਮੁਤਾਬਕ ਕੈਨੇਡਾ ਵਾਸੀਆਂ ਦੀ ਹਵਾਈ ਜਹਾਜ਼ ਰਾਹੀਂ ਅਮਰੀਕਾ ਗੇੜਿਆਂ ਵਿੱਚ ਚੌਵੀ ਫੀਸਦੀ ਕਮੀ ਆਈ ਹੈ, ਕਿਉਂਕਿ ਤੁਸੀਂ ਇਹ ਵੀ ਦੇਖਿਆ ਹੋਣਾ ਕਿ ਜਿਹੜੇ ਲੋਕ ਕੈਨੇਡਾ ਤੋਂ ਐ ਨੂੰ ਆਉਂਦੇ ਸੀ ਘੁੰਮਣ ਫਿਰਨ, ਉਹਨਾਂ ਵਿੱਚ ਵੀ ਕਹਿ ਲਓ ਕਿ ਬਹੁਤ ਘਾਟ ਵੇਖੀ ਜਾ ਰਹੀ ਹੈ। ਇਹ ਜਿਹੜੀ ਵੀਜ਼ਾ ਨੀਤੀ ਹੈ ਸਖਤਾਈ ਤੇ immigration ਦੀਆਂ ਸਖਤ ਨੀਤੀਆਂ ਕਾਰਨ ਕਰਕੇ ਔਰ ਟੈਰਿਫ ਦੀਆਂ ਨੀਤੀਆਂ ਕਾਰਨ ਕਰਕੇ ਵੀ ਹੈ।